ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube video ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਮੀਣੀ ਮੈਂਹ ਆਪਾਂ ਤੁਹਾਨੂੰ ਚਵਾਈ ਕਰਕੇ ਦਿਖਾਵਾਂਗੇ। ਡਿਟੇਲ ਸਾਰੀ ਵੀਰ ਤੋਂ ਪੁੱਛਦੇ ਆ, ਪਹਿਲਾਂ ਆਪਾਂ ਤੋਰ ਕੇ ਦਿਖਾ ਦਈਏ। ਸੋ ਵੀਰੋ ਮੀਣੀ ਮੱਝ ਆ, ਮੂੰਹ ਮੱਥਾ ਦੇਖੋ ਕਿਆ ਬਾਤਾਂ, ਤੇ ਚਵਾਈ ਆਪਾਂ ਕਰਕੇ ਦਿਖਾਉਣੀ ਆ ਲੀਟਰ ਲਾ ਕੇ। 16 ਲੀਟਰ ਤੋਂ ਬਾਹਰ-ਬਾਹਰ ਦੁੱਧ ਦੇ ਥੱਲੇ ਹਾਜ਼ਰ ਆ, ਕੱਲਾ ਕੱਲਾ ਲੀਟਰ ਲਾ ਕੇ ਮਿਣ ਕੇ ਦਿਖਾਵਾਂਗੇ। ਸੋ ਤੋਰਾ ਵਗੈਰਾ ਦੇਖੋ, ਸਾਰੇ ਗੱਲਾਂ ਵੀਰ ਤੋਂ ਪੁੱਛਦੇ ਆਪਾਂ ਚਵਾਈ ਸ਼ੁਰੂ ਕਰਦੇ ਅੱਗੇ। ਸੋ ਚੋਣ ਤੋਂ ਪਹਿਲਾਂ ਦਾ ਲੇਵਾ ਦੇਖ ਸਕਦੇ ਹੋ, ਕਿਆ ਬਾਤ ਆ। ਸ਼ਾਮ ਦਾ ਟਾਈਮ ਆਪਾਂ ਜਿਹੜੀ ਵੀਡੀਓ ਕਵਰ ਕਰਦੇ ਪਏ ਆਂਗੇ, ਤੇ ਕੱਦ ਕਾਠ ਦੇਖੋ ਮੈਂਹ ਦਾ ਪੂਰਾ, ਕਿਆ ਬਾਤ ਆ। ਥਣ ਜਮਾ ਗੁੱਲੇ ਵਾਲਾ, ਬੱਚਾ ਇਹਦੇ ਵਿੱਚ ਹੈਗੇ ਕੱਟੀ। ਸੋ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਅੱਗੇ ਆਪਾਂ ਚਵਾਈ ਸ਼ੁਰੂ ਕਰਾਂਗੇ। ਦੇਖੋ ਬੱਚਾ ਚਾਹੁੰਦਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਚਲਾ ਦੋ, ਕਰਦੀ ਚਵਾਈ ਸ਼ੁਰੂ ਜੀ। ਸੋ ਵੀਰੋ ਪਸਮਾ ਵਗੈਰਾ ਦੇਖੋ ਪਹਿਲਾਂ, ਕਿਆ ਬਾਤ ਆ, ਗਰਨੇ ਵਰਗਾ ਹੱਥ ਭਰੇ ਕਰੀ ਵੀਰੇ ਮਾੜਾ ਜਿਹਾ। ਸੋ ਥਣ ਦੇਖੋ ਜਿਵੇਂ ਮੋਟਾ ਗੁੱਲੇ ਵਾਲਾ, ਤੇ ਬਾਲਟੀ ਬਿਲਕੁਲ ਖਾਲੀ ਹੈ। ਲੈ ਇੱਕ ਵਾਰੀ ਹੋਰ ਮੂਧੀ ਕਰਦੀ ਬਾਲਟੀ, ਘਰ ਦੇ ਵੀਰੇ ਚਵਾਈ ਸ਼ੁਰੂ। ਤੇ ਬਾਈ ਜੀ ਨਾਮ ਐਡਰੈਸ ਦੱਸ ਦਿਓ ਜੀ ਆਪਣਾ।
ਨਾਂ ਸੋਨੀ ਹੈ ਜੀ, ਪਿੰਡ ਮੌੜ ਨਾਭਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਠੀਕ ਆ, ਬਰਨਾਲਾ ਸਹਿਣਾ ਦੇ ਪੱਖੋ ਕੈਂਚੀਆਂ ਨਜ਼ਦੀਕ ਪਿੰਡ ਹੈਗਾ ਮੌੜ ਨਾਭਾ।
ਹਾਂ ਜੀ।
ਠੀਕ ਹੈ, ਤੇ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ 99882 02601।
99882026 001।
01।
ਜਿਹੜੇ ਆਪਾਂ ਮੈਂਹ ਦੀ ਵੀਡੀਓ ਕਵਰ ਕਰੀ ਜਾਂਦੇ ਆ ਜੀ, ਕਿਹੜਾ ਸੂਆ ਸੂਈ ਹੋਈ ਹੈ?
ਇਹ ਜੀ ਤੀਜਾ ਸੂਆ।
ਤੀਜਾ ਸੂਆ ਸੂਈ ਹੋਈ ਆ, ਤੇ ਮੀਣੀ ਆ, ਮੱਥੇ ਤੇ ਮਾੜਾ ਜਿਹਾ ਫੁੱਲ ਆ ਇਹਦੇ, ਹਨਾ?
ਹਾਂ ਜੀ। ਨਾ, ਫੁੱਲ ਹੈ ਨਹੀਂ, ਕੱਟੀ ਦੇ ਹੈਗਾ।
ਅੱਛਾ, ਕੱਟੀ ਦੇ ਫੁੱਲ ਹੈਗਾਗਾ। ਠੀਕ ਹੈ, ਤੇ ਸਿੰਗ ਤਾਂ ਨਹੀਂ ਹਿਲਦੇ?
ਨਹੀਂ, ਸਿੰਗ ਨਹੀਂ ਹੈ।
ਤੇ ਪਿੱਛੇ ਇਹਦੇ ਕੱਟੀ ਆ। ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਸੂਈ ਨੂੰ ਹੋ ਗਏ ਹੋਣਗੇ 11 ਕੁ ਦਿਨ, 12 ਚ ਕੜ ਚੱਲ ਪਿਆ।
ਕੜ ਚੱਲ ਪਿਆ, 12ਵਾਂ ਦਿਨ ਹੋ ਗਿਆ ਇਹਨੂੰ ਸੂਈ ਨੂੰ।
ਹਾਂ ਹਾਂ ਜੀ।
ਤੇ ਬੱਚਾ ਪਿੱਛੇ ਆ ਗਈ ਕੱਟੀ।
ਕੱਟੀ ਹੈ।
ਕਿੰਨਾ ਕੁ ਦੁੱਧ ਹਾਜ਼ਰ ਹੈ ਇਸ ਵਕਤ?
15 ਲੀਟਰ ਤੋਂ ਬਾਹਰ ਹੋਊਗਾ ਜਾਣੀ ਅੰਦਾਜ਼ਾ, ਜਾਂ ਕਦੇ ਤੋਲਿਆ ਨਹੀਂ।
ਠੀਕ ਹੈ, ਤੇ ਅੱਜ ਆਪਾਂ ਸ਼ਾਮ ਦੇ ਟਾਈਮ ਚਵਾਈ ਕਰਦੇ ਪਏ, ਚੋਣ ਚਾਣ ਇੱਕ ਨੰਬਰ ਆ ਬਿਲਕੁਲ,
ਬਹੁਤ ਵਧੀਆ,
ਤੇ ਚਵਾਈ ਦੀ ਨਰਮਾ ਜਮਾ।
ਬਾਹਲੀ ਮੋਟੀ ਪੋਲੀ ਧਾਰ,
ਸੋ ਵੀਰੋ ਮੋਟੀ ਧਾਰ ਆ ਜਮਾ, ਚੋਣ ਚਵਾ ਦੀ ਇੱਕ ਨੰਬਰ ਆ। ਤੇ 11ਵਾਂ 12ਵਾਂ ਦਿਨ ਹੋ ਗਿਆ ਸੂਈ ਨੂੰ, ਤੇ ਸਿੰਗ ਹਿਲਦੇ ਨਹੀਂ, ਤੇ ਲੇਵਾ ਦੇਖੋ ਜਮਾ, ਕਿਆ ਬਾਤ ਆ, ਅੱਗੇ ਪਿੱਛੇ ਦਾ ਹਵਾਨਾ। ਤੇ ਗਾੜੀ ਵੀਰੇ ਹੋਊ ਲਗਭਗ 2 ਦੇ ਆਸ-ਪਾਸ ਇਹਦੀ।
2.5 ਕਿਲੋ ਦੀ ਖੁੱਲੀ।
ਸੋ 2.5 ਕਿਲੋ ਦੀ ਕੱਲੀ ਗਾੜੀ ਗਾੜੀ ਆ ਮੈਂਹ ਇਹਦੀ ਜਮਾ, ਤੇ ਬਾਕੀ ਬਰੀਕ ਚਮੜੀ ਦੇ ਵਿੱਚ ਆ। ਸੋ ਆਹ ਗਾੜੀ ਦੇਖੋ ਜਮਾ, ਕਿਆ ਬਾਤ ਆ, ਝੱਗ ਠਾ ਦੀ ਜਮਾ। ਤੇ 2 ਕਿਲੋ ਤੋਂ ਉੱਪਰ 2.5 ਕਿਲੋ ਦੇ ਆਸ-ਪਾਸ ਦੀ ਗਾੜੀ ਆ ਜਮਾ ਇਹਦੀ। ਤੇ ਵੀਰੇ ਆਈ ਕਿੱਥੋਂ, ਕਿਹੜੇ ਏਰੀਏ ਦੀ ਮੈਂਹ ਆਈ ਵੀ ਹੈ?
ਇਹ ਪਦਮਪੁਰ ਤੋਂ ਆਈ ਜੀ, ਗੰਗਾ ਨਗਰ ਤੋਂ ਅੱਗੇ ਆ 40 ਕਿਲੋਮੀਟਰ।
ਅੱਛਾ, ਰਾਜਸਥਾਨ ਤੋਂ।
ਹਾਂ ਜੀ।
ਸੋ ਵੀਰੋ ਜਿਵੇਂ ਖੁਸ਼ਕ ਏਰੀਏ ਦੇ ਵਿੱਚੋਂ ਆਈ ਫਿਰ ਨਾ, ਬਾਕੀ ਬਾਰੇ ਫਿਰ ਗਰਮੀ ਵੀ ਨਹੀਂ ਮੰਨਣੀ ਇਹਨੇ ਇੰਨੀ, ਹਨਾ?
ਦੇਖੋ ਉਂਗੀ
ਗਰਮ ਏਰੀਏ ਚੋਂ ਆਈ ਵੇ ਥੋੜੀ, ਹਨਾ?
ਹਾਂ, ਉਧਰ ਬਸ ਐਂ ਕੱਚਾ ਕੁੱਚੇ ਥਾਂ 'ਚ ਹੀ ਰਹਿੰਦਾ, ਤਾਂ ਹੀ ਪੈਰ ਜੇ ਵਧੇ ਵੇ।
ਹਾਂ, ਨਹੁੰ ਨੂੰ ਲਹਾਉਣ ਵਾਲੇ ਆ ਹਨਾ।
ਹਾਂ।
ਸੋ ਵੀਰੋ, ਜਮਾ ਰਾਜਸਥਾਨ ਖੁਸਕੇ ਸਰੋਂ ਸਰੋਂ ਖਾ ਕੇ ਆਈ ਵੇ ਚੰਗੀ। ਤੇ ਬਾਕੀ ਇਹਦੇ ਆਪਾਂ ਹਵਾਨੇ ਤੇ ਪਿੰਡੇ ਦੇ ਉੱਪਰ ਨਾੜਾ ਦੇਖੀਏ, ਜਮਾ ਨਾੜਾ ਪਿੰਡੇ ਦੇ ਸੋਹਣੇ ਦਿਖਾਈ ਦਿੰਦੇ ਆ। ਝੋਟੀ ਆਪਾਂ ਨੂੰ ਦੇਖਣ ਨੂੰ ਦੱਸਦੇ ਆ ਕਿ ਚੰਗੀ ਦੁੱਧ ਵਾਲੀ ਝੋਟੀ ਆ। ਤੇ ਬਾਕੀ ਚੋਣ ਪਸਮਾ ਦੇਖੋ ਜਮਾ, ਕਿਆ ਬਾਤਾਂ। ਤੇ ਚੋਣ ਦੀ ਧਾਰ ਦੇਖੋ ਜਮਾ ਮੋਟੀ, ਜਿਹਨੂੰ ਕਹਿੰਦੇ ਗੂਠੇ ਵਰਗੀ ਧਾਰ, ਪੂਰੀ ਜਮਾ ਗੂਠੇ ਵਰਗੀ ਧਾਰ ਪੈਂਦੀ ਆ। ਤੇ ਬਾਈ ਜੀ, ਦੋ ਟਾਈਮ ਚਵਾ ਕੇ ਦੇ ਦਾਂਗੇ ਜਮਾ ਆਪਾਂ,
ਹੁਣ ਤਿੰਨ ਟਾਈਮ ਚੋਲੀ।
ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਹੁਣ ਟਾਈਮ ਹੋਇਆ ਵੀ ਆਪਣਾ 6:20 ਹੋ ਗਏ ਹਨਾ। ਸਵੇਰੇ ਕਿੰਨੇ ਕੁ ਵਜੇ ਚੋਈ ਸੀ?
ਸਵੇਰੇ ਚੋਈ 5:30 ਵਜੇ।
ਆਪਣਾ ਮੰਨ ਕੇ ਚਲੋ ਵੀ ਘੰਟੇ ਦਾ ਪੌਣੇ ਘੰਟੇ ਦਾ ਵੱਟਾ ਪੈ ਗਿਆ ਹਨਾ।
ਹਾਂ।
ਸੋ ਪੌਣਾ ਘੰਟਾ ਥੋੜਾ ਚੋਣ 'ਚ ਲੇਟ ਹੋ ਗਏ, ਥੋੜਾ ਲੇਟ ਹੋ ਗਿਆ ਮੈਂ ਆਉਂਦਾ। ਤੇ ਟਾਈਮ ਤੋਂ ਟਾਈਮ, ਦੋ ਟਾਈਮ ਤਿੰਨ ਟਾਈਮ ਪੈਸੇ ਲਾਉਣੇ, ਤੁਸੀਂ ਤਸੱਲੀ ਕਰਕੇ ਖਰੀਦਿਓ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਕਿਉਂਕਿ ਕਈ ਵਾਰ ਵੀਰ ਕਹਿੰਦੇ ਸੀ ਮੈਂ ਖਰੀਦਣ ਗਏ ਦੁੱਧ ਇੰਨਾ ਨਿਕਲਿਆ। ਇੱਕ ਟਾਈਮ ਦੀ ਆਪਾਂ ਚਵਾਈ ਤੁਹਾਨੂੰ ਕਰਕੇ ਦਿਖਾਉਣੇ ਪਏ ਆਂਗੇ। ਤਰੀਕ ਹੋ ਗਈ ਅੱਜ 13, ਦੇਖ ਸਕਦੇ ਹੋ 6:25, 13 ਤਰੀਕ ਨੂੰ ਆਪਾਂ ਵੀਡੀਓ ਕਵਰ ਕਰਦੇ ਪਏ ਹਾਂ ਸ਼ਾਮ ਦੇ ਟਾਈਮ। ਤੇ ਚੋਣ ਪਸਮਾ ਦੇਖੋ ਜਮਾ, ਕਿਆ ਬਾਤਾਂ। ਤੇ ਬਾਕੀ ਹੋਰ ਨਹੀਂ ਗੱਲ ਵੀ ਕਿ ਜਿਵੇਂ ਦੁੱਧ ਆ ਮੈਂ ਥੱਲੇ 9 ਤੋਂ ਵੀ 10 ਮਿੰਟ ਝੂਟੀ ਜਾਈਏ, 4 ਮਿੰਟ ਹੋ ਗਏ ਵੀਡੀਓ ਚੱਲਦੀ ਨੂੰ, ਮਿੰਟ ਚਲੋ ਪਹਿਲਾਂ ਬੋਲਿਆ ਆਪਾਂ, 3 ਤੋਂ 3.5 ਮਿੰਟ ਦਾ ਚੋਣ ਆ ਮੈਂ ਥੱਲੇ ਸਾਰਾ। ਤੇ ਪੂਰੀ ਵਧੀਆ ਬਰੀਡ ਤਿਆਰ ਕਰਨ ਵਾਲੀ ਮੈਂ ਜਮਾ। ਬਾਕੀ ਬੱਚਾ ਵੀ ਪਿੱਛੇ ਕੱਟੀ ਆ। ਤੇ ਅੰਦਾਜ਼ਾ ਇਹ ਵੀਰੇ ਕਿੰਨਾ ਕੁ ਦੁੱਧ ਦੱਸਦੇ ਮਾਲਕ ਵੀ ਪਾ ਦੂਗੀ ਇਹ?
ਉਹਨਾਂ ਨੇ ਤਾਂ ਜੀ 20 ਲੀਟਰ ਕਿਹਾ ਵੀ 20 ਦੇਊਗੀ, ਫਿਰ ਦੇਖੋ।
ਠੀਕ ਹੈ। ਬਾਕੀ ਆਪਾਂ ਜਿਵੇਂ ਹੁਣ 15-16 ਲੀਟਰ ਚੱਕੀ ਫਿਰਦੀ ਆ ਹਨਾ ਹੁਣ ਇਹ, ਅੰਦਾਜ਼ਾ ਵੀ ਰੁੱਤ ਗਰਮੀ ਦੀ ਆ, 18 ਲੀਟਰ ਦੇ ਅੰਦਾਜ਼ਾ ਆਪਾਂ ਲਾ ਸਕਦੇ ਆ।
ਹਾਂ ਹਾਂ, 17 18 ਦਾ ਪੱਕਾ ਹੀ ਦੇ।
ਮੰਨ ਕੇ ਚੱਲੇ ਵੀ 16 ਕਿੱਲੋ ਦੁੱਧ ਦੇਣ ਤੋਂ ਬਾਹਰ ਵਾਲੀ ਮੈਂ ਆ ਜਮਾ।
16 ਕਿੱਲੋ ਤਾਂ ਅੱਜ ਕੰਡੇ ਵਾਲਾ ਹੋਊਗਾ ਮੇਰੇ ਹਿਸਾਬ ਨਾਲ।
ਅੱਛਾ, ਮੰਨ ਕੇ ਚੱਲੇ ਵੀ 18 ਕਿੱਲੋ ਵਾਲੀ ਮੈਂ ਹੈਗੀ ਆ ਜਮਾ।
ਹਾਂ, ਹੈਗੀ।
ਫਿਰ ਬਾਕੀ ਆਪਾਂ ਨੂੰ ਪਤਾ ਕਿ ਪਸ਼ੂ ਸਹੀ ਇੱਕ ਮਹੀਨਾ ਖਾ ਜਾਂਦਾ ਦੁੱਧ ਤੇ ਆਉਂਦਾ। ਹਾਲੇ ਤਾਂ ਦੇਣੀ ਸਾਰਾ ਇਹਨੂੰ 14 15 12 13 ਕਿ ਇੰਨੇ ਹੋਏ ਹੈਗੇ ਲਗਭਗ ਜੇ। ਤੇ ਬਾਕੀ ਮੈਲਾ ਮੂਲਾ ਮਾਰ ਕੇ ਮੈਂ 10 ਦਿਨ ਫੇਰ ਵੀ ਦੁੱਧ ਵੱਧਦੀ ਹੈਗੀ। ਤੇ ਬਾਕੀ ਰੁੱਤ ਬਹੁਤ ਭੈੜੀ ਹੈ, ਗਰਮੀ ਦੀ ਰੁੱਤ ਆ, ਜਿਵੇਂ ਜੇਠ ਦਾ ਮਹੀਨਾ। ਤੇ ਜੇ ਇਹੀ ਝੋਟੀ ਮੰਨ ਕੇ ਚੱਲੋ ਇਹ ਤੋਂ 4 ਮਹੀਨੇ ਪਹਿਲਾਂ ਹੁੰਦੀ ਲੋਹੜੀ ਦੇ ਆਸ-ਪਾਸ, ਤਾਂ ਕਿੱਲੋ 1.5 ਕਿੱਲੋ ਰੁੱਤ ਦੇ ਹਿਸਾਬ ਨਾਲ ਹੀ ਵੱਟਾ ਪੈ ਜਾਂਦਾ ਹੈਗਾ। ਤੇ ਬਾਲਟੀ ਦੇਖੋ ਜਮਾ ਪੁੱਤਾਂ ਦੀ ਨੇ ਕਿਆ ਬਾਤਾਂ, ਜਮਾ ਨੇੜੇ ਲਾਤੀ। ਤੇ ਬਾਕੀ ਸੀਲ ਠੰਡੀ ਦਾ ਕੋਈ ਅੰਤ ਨਹੀਂ ਜਮਾ। ਸੋ ਲੇਵਾ ਦੇਖੋ ਬਿਲਕੁਲ ਜਮਾ ਨਿੰਬੂ ਵਾਂਗੂ ਝਾੜਤਾ। ਆ ਬਾਲਟੀ ਜੀ ਕੋਲੇ ਕਰ, ਇੱਥੇ ਕਰ ਲਾ। ਹਾਂ ਬਸ ਬਸ ਬਸ। ਲੀਟਰ ਹੈਗਾ ਵਿੱਚ। ਸੋ ਵੀਰੋ ਲੇਵਾ ਦੇਖੋ ਜਮਾ ਬਿਲਕੁਲ ਨਿੰਬੂ ਵਾਂਗੂ ਝਾੜਤਾ। ਤੇ ਕੱਲਾ ਕੱਲਾ ਲੀਟਰ ਲਾ ਕੇ ਹੁਣ ਆਪਾਂ ਮਿਣ ਕੇ ਦਿਖਾਵਾਂਗੇ। ਤੇ ਸ਼ਾਮ ਦੇ ਟਾਈਮ ਜਮਾ ਨਿੰਬੂ ਵਾਂਗੂ ਨਿਚੋੜਤੀ ਜਮਾ ਆਪਾਂ। ਬਸ ਠੀਕ ਹੈ ਜੀ, ਆਜੋ। ਸੋ ਵੀਰੋ ਖਾਲੀ ਬਾਲਟੀ ਦੇਖ ਸਕਦੇ ਜਮਾ, ਉਹਦੀ ਕਰਦੀ ਆ ਮੈਂ।
ਇੱਕ ਵਾਰੀ ਹੋਰ ਪਾ ਦੇ। ਚੱਲ ਬਾਲਟੀ ਜਮਾ ਨਾਲ ਲਾ ਦੇ, ਕੁੰਡਾ ਘੁਮਾ ਲਾ, ਕੁੰਡਾ ਘੁਮਾ ਲਾ। 1, 2, 3, 4, 5,
ਭਾਈ ਆਮ ਤਾਂ ਜਦੋਂ ਕਹਿੰਦੇ ਤਾਂ 4 ਲੀਟਰ ਭਰ ਜਾਂਦੇ, ਬਾਲਟੀ ਖਾਲੀ ਹੋ ਜਾਂਦੀ ਹੁੰਦੀ ਹੈ।
6, 7, 8, ਪਾ ਦੇ, ਪਾ ਦੇ, ਸਾਰੇ ਪਾ ਦੇ। 9 ਲੀਟਰ, 9 ਲੀਟਰ ਦੁੱਧ ਕੱਢਤਾ। ਤੇ ਮੰਨ ਕੇ ਚੱਲੀਏ ਵੀ 1 ਲੀਟਰ ਜਿਹੜਾ ਆਪਾਂ ਲੇਟ ਹੋ ਗਏ ਪੌਣਾ ਘੰਟਾ, ਹਨਾ?
ਹਾਂ ਜੀ, ਬਸ 16 ਲੀਟਰ ਮੰਨ ਕੇ ਆਵੇ ਕੋਈ ਮਰਜ਼ੀ, ਜਿੱਥੋਂ ਮਰਜ਼ੀ ਆ ਜੇ।
16 ਲੀਟਰ ਦੁੱਧ ਆਪਾਂ ਚਵਾ ਕੇ ਦੇ ਦਾਂਗੇ ਥੱਲੇ।
ਹਾਂ ਜੀ।
ਸੋ ਵੀਰੋ 16 ਲੀਟਰ ਦੁੱਧ ਤੇ ਮੁੱਲ ਵਾੜੀ ਫਿਰ ਇਹਦਾ ਕੀ ਰੱਖਿਆ? ਆ ਜਾ ਉਰੇ। ਮੁੱਲ ਕੀ ਰੱਖਿਆ ਬਾਈ ਇਹਦਾ?
ਮੁੱਲ ਵਾੜੀ ਜੀ ਬਸ ਇਹਦਾ ਲੈਣ ਦੇਣ ਜੀ 1,60,000 ਕਰਾਂਗੇ।
ਮਾਨਤਾਨ ਹੋ ਜਾਊਗਾ। ਸੋ ਵੀਰੋ 1,60,000 ਰੁਪਏ ਕੀਮਤ। ਤੇ ਲੇਵਾ ਦੇਖੋ ਜਮਾ ਨਿੰਬੂ ਵਾਂਗੂ ਝਾੜਤਾ ਲਿਫਾਫੇ ਵਾਂਗੂ, ਜਿਵੇਂ ਡਰਾਈ ਮਹਿ ਹੁੰਦੀ ਆ, ਤੇ ਸ਼ਾਮ ਨੂੰ ਫਸ ਜਾਂਦੇ ਜਮਾ ਚਵਾਈ ਦੇ ਟਾਈਮ ਨੂੰ। ਤੇ ਨੰਬਰ ਬੋਲ ਦੀਂ ਵੀਰ ਦੁਬਾਰੇ ਆਪਣਾ।
9988202601।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।